Hello student, this is Gurpreet. Welcome to my YouTube channel D Studies. ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਬਾਤ ਕਰਾਂਗੇ ਜੋ ਕਿ ਕਲਾਸ 5th ਤੋਂ ਲੈ ਕੇ +2 ਤੱਕ, ਜੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਸੀ 15/3/2024 ਨੂੰ। ਤਾਂ ਅੱਜ ਆਪਾਂ ਉਸ ਪੱਤਰ ਦੇ ਉੱਪਰ ਡਿਸਕਸ਼ਨ ਕਰਾਂਗੇ ਕਿ ਜੋ 5th ਤੋਂ ਲੈ ਕੇ +2 ਤੱਕ ਜੋ ਕਲਾਸਾਂ ਹਨ, ਉਹਨਾਂ ਦੇ ਜੋ ਕਿ ਦਾਖਲਾ ਸ਼ਡਿਊਲ ਬਾਰੇ ਆਪਾਂ ਗੱਲਬਾਤ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ, ਤਾਂ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਉਣ ਵਾਲੇ ਹਰ latest notification ਦੀ ਜੋ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੇਖਦੇ ਹਾਂ ਕਿ ਜੋ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਲੈਟਰ ਜਾਰੀ ਕੀਤਾ ਗਿਆ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ, ਇਸ ਵਿੱਚ ਕੀ ਦੱਸਿਆ ਗਿਆ ਹੈ 5th class ਤੋਂ ਲੈ ਕੇ +2 ਕਲਾਸ ਦੇ ਜੋ ਕਿ ਦਾਖਲਾ ਸ਼ਡਿਊਲ ਦੇ ਬਾਰੇ। ਤਾਂ ਇਹ ਜੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਕੀਤਾ ਗਿਆ ਇੱਕ official letter ਹੈਗਾ। ਤਾਂ ਪੜ੍ਹਦੇ ਹਾਂ ਇਸ ਲੈਟਰ ਨੂੰ, ਜਿਵੇਂ ਕਿ ਹੈ। ਇਸ ਦਾ ਵਿਸ਼ਾ ਹੈ ਦਾਖਲਾ ਸਾਲ 2024-25 ਲਈ 5ਵੀਂ, 8ਵੀਂ, 9ਵੀਂ, 10ਵੀਂ, 11ਵੀਂ ਅਤੇ 12ਵੀਂ ਸ਼੍ਰੇਣੀਆਂ ਦਾ ਦਾਖਲਾ ਸ਼ਡਿਊਲ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਦਾਖਲਾ ਸਾਲ 2024-25 ਲਈ 5ਵੀਂ, 8ਵੀਂ, 9ਵੀਂ, 10ਵੀਂ, 11ਵੀਂ ਅਤੇ 12ਵੀਂ ਸ਼੍ਰੇਣੀਆਂ ਦਾ ਦਾਖਲਾ ਸ਼ਡਿਊਲ ਹੇਠ ਲਿਖੇ ਅਨੁਸਾਰ ਨਿਰਧਾਰਿਤ ਕੀਤਾ ਗਿਆ ਹੈ। ਮੇਨ ਸ਼੍ਰੇਣੀ ਹਨ ਕਲਾਸਿਸ 5ਵੀਂ, 8ਵੀਂ ਅਤੇ 12ਵੀਂ। ਇਸ ਦੀ ਜੋ ਦਾਖਲਾ ਦੀ ਅੰਤਿਮ ਮਿਤੀ ਹੈ, ਉਹ 31/7/2024 ਹੈ, ਯਾਨੀ ਕਿ 31 ਜੁਲਾਈ 2024, ਜੋ ਕਿ 5ਵੀਂ, 8ਵੀਂ ਅਤੇ 12ਵੀਂ ਦੀ ਲਾਸਟ ਡੇਟ ਹੈਗੀ ਦਾਖਲਾ ਲੈਣ ਦੇ ਲਈ। ਅੱਗੇ ਦੇਖਦੇ ਹਾਂ, ਨੰਬਰ 1 ਤੇ ਆ, ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਪ੍ਰੀਖਿਆਵਾਂ ਵਿੱਚ ਪਾਸ ਫੇਲ ਹੋਏ ਵਿਦਿਆਰਥੀ ਨਤੀਜਾ ਨਿਕਲਣ ਤੋਂ 15 ਦਿਨ ਦੇ ਅੰਦਰ ਅੰਦਰ ਜਾ ਕੇ ਸਕੂਲ ਸਿੱਖਿਆ ਵਿਭਾਗ ਵੱਲੋਂ ਜਾਰੀ ਸ਼ਡਿਊਲ ਮੁਤਾਬਕ ਛੁੱਟੀਆਂ ਹੋਣ ਤਾਂ ਸਕੂਲ ਖੁੱਲ੍ਹਣ ਤੋਂ ਬਾਅਦ 10 ਦਿਨਾਂ ਦੇ ਅੰਦਰ ਦਾਖਲਾ ਲੈ ਸਕਦੇ ਹਨ। ਨੰਬਰ 2 ਤੇ ਸੰਸਥਾ ਮੁਖੀ ਲੇਟ ਦਾਖਲਾ ਲੈਣ ਵਾਲੇ ਵਿਦਿਆਰਥੀਆਂ ਦੀਆਂ ਦਾਖਲਾ ਲੈਣ ਦੀ ਮਿਤੀ ਤੋਂ 75% ਹਾਜ਼ਰੀਆਂ ਹੋਣੀਆਂ ਯਕੀਨੀ ਬਣਾਉਣਗੇ। ਨੰਬਰ 3, ਅਗਰ ਤੁਸੀਂ ਦਾਖਲਾ ਲੈਣਾ ਗਾ ਤਾਂ ਅਗਰ ਤੁਹਾਡੀ ਲੇਟ ਐਡਮਿਸ਼ਨ ਹੈ, ਤਾਂ ਤੁਹਾਡੀ ਜੋ ਕਿ 75% ਹਾਜ਼ਰੀਆਂ ਜੋ ਕਿ ਦਾਖਲਾ ਲੈਣ ਤੋਂ ਬਾਅਦ ਹੋਣੀਆਂ ਚਾਹੀਦੀਆਂ ਗਾ ਕਲਾਸ ਵਿੱਚ। ਅੱਗੇ ਨੰਬਰ 3 ਤੇ ਅਗਰ ਸਮੂਹ ਸਕੂਲ ਸੰਸਥਾ ਮੁਖੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉਹ ਦੂਜੇ ਰਾਜਾਂ ਤੋਂ ਚੌਥੀ ਸੱਤਵੀਂ, ਨੌਵੀਂ, 10ਵੀਂ ਅਤੇ 11ਵੀਂ ਸ਼੍ਰੇਣੀ ਪਾਸ ਕਰਕੇ ਆਏ ਵਿਦਿਆਰਥੀਆਂ ਨੂੰ ਦਾਖਲੇ ਲਈ ਸਮਾਨਤਾ ਪੱਤਰ ਲੈਣਾ ਲਾਜ਼ਮੀ ਨਹੀਂ ਹੈ। ਬੋਰਡ ਦੀ ਵੈਬਸਾਈਟ www.pseb.ac.in 'ਤੇ ਉਪਲਬਧ MHRD ਵੱਲੋਂ ਪ੍ਰਮਾਣਿਤ ਬੋਰਡਾਂ ਦੀ ਸੂਚੀ ਅਨੁਸਾਰ ਹੀ ਦੂਜੇ ਰਾਜਾਂ ਬੋਰਡਾਂ ਤੋਂ ਪਾਸ ਕਰਕੇ ਆਏ ਵਿਦਿਆਰਥੀਆਂ ਨੂੰ ਦਾਖਲਾ ਦਿੱਤਾ ਜਾਵੇ। ਉਹ ਵਿਦਿਆਰਥੀ ਜਿਨ੍ਹਾਂ ਨੇ ਸਕੂਲ ਪੱਧਰ ਦੀ ਪੜ੍ਹਾਈ ਕਿਸੇ ਬਾਹਰਲੇ ਦੇਸ਼ ਤੋਂ ਕੀਤੀ ਹੋਵੇ ਅਤੇ ਅਗਲੇਰੀ ਪੜ੍ਹਾਈ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਕਰਨਾ ਚਾਹੁੰਦੇ ਹੋਣ, ਤਾਂ ਉਹ ਵਿਦਿਆਰਥੀਆਂ ਨੂੰ AIU ਤੋਂ ਪ੍ਰਾਪਤ ਸਮਾਨਤਾ ਪੱਤਰ ਮੁਹੱਈਆ ਕਰਵਾਉਣ ਉਪਰੰਤ ਹੀ ਬੋਰਡ ਵੱਲੋਂ ਸਮਾਨਤਾ ਪੱਤਰ ਜਾਰੀ ਕੀਤਾ ਜਾਵੇਗਾ। ਸਮੂਹ ਸਕੂਲ ਸੰਸਥਾ ਮੁਖੀ ਉਪਰੋਕਤ ਦਾਖਲਾ ਸ਼ਡਿਊਲ ਦੀ ਇਨ ਬਿਨ ਪਾਲਣਾ ਕਰਨ ਦੀ ਖੇਚਲ ਕਰਨ। ਤਾਂ ਇਹ ਜੋ ਕਿ ਇੰਸਟਰਕਸ਼ਨਸ ਨੇ ਪੰਜਵੀਂ, ਅੱਠਵੀਂ ਅਤੇ +2 ਬੱਚਿਆਂ ਦੇ ਦਾਖਲਾ ਸ਼ਡਿਊਲ ਦੇ ਸੰਬੰਧੀ, ਜੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ official letter ਜੋ ਕਿ ਜਾਰੀ ਕੀਤਾ ਗਿਆ ਸੀ 15/3/2024 ਨੂੰ। ਤਾਂ ਜੋ ਕਿ ਇਸ ਦੇ ਦਾਖਲੇ ਦੀ ਮਿਤੀ ਹੈਗੀ, ਉਹ 31 ਜੁਲਾਈ 2024 ਹੈ, ਲਾਸਟ ਡੇਟ ਹੈਗੀ ਇਹ। ਤਾਂ ਇਸ ਦੀ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ, ਤਾਂ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਦੇ ਨਾਲ stay blessed, keep smiling and keep growing. Thank you.